ਲਾਈਨਮੈਨਾਂ ਅਤੇ ਸਹਾਇਕ ਲਾਈਨਮੈਨਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਸਰਕਾਰ ਤੋਂ ਹੱਲ ਕਰਾਉਣ ਦੇ ਲਈ ਇੱਕ ਸਾਂਝੀ ਜਥੇਬੰਦੀ ਦਾ ਆਗਾਜ਼ ਕੀਤਾ ਗਿਆ, ਜਿਸ ਦਾ ਨਾਮ ਮੁਲਾਜ਼ਮ ਯੂਨਾਈਟਿਡ ਆਰਗੇਨਾਈਜੇਸ਼ਨ ਪੰਜਾਬ ਵਜੋਂ ਰੱਖਿਆ ਗਿਆ। ਇਸ ਦਾ ਸੂਬਾ ਪ੍ਰਧਾਨ ਬਲਕੌਰ ਸਿੰਘ ਮਾਨ ਨੂੰ ਬਣਾਇਆ ਗਿਆ ਅਤੇ ਬਲਕੌਰ ਸਿੰਘ ਮਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਹਾਇਕ ਲਾਈਨਮੈਨਾਂ ਅਤੇ ਲਾਈਨਮੈਨਾਂ ਨੂੰ ਪੱਕਾ ਕਰਨ ਅਤੇ ਹੋਰ ਕਈ ਆ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਾਉਣ ਦੇ ਲਈ ਮੁਲਾਜ਼ਮ ਯੂਨਾਈਟਿਡ ਆਰਗੇਨਾਈਜੇਸ਼ਨ ਪੰਜਾਬ ਬਣਾਈ ਗਈ ਹੈ। ਇਸ ਮੌਕੇ ਤੇ ਹਰਦੀਪ ਸਿੰਘ ਭੋਪਾਲ, ਮੇਵਾ ਸਿੰਘ ਮੀਮਸਾ ਮੀਤ ਪ੍ਰਧਾਨ, ਹਿਤੇਸ਼ ਕੁਮਾਰ ਫਿਰੋਜ਼ਪੁਰ ਜਨਰਲ ਸਕੱਤਰ, ਨਿਸ਼ਾਨ ਸਿੰਘ ਗੁਰਦਾਸਪੁਰ ਮੁੱਖ ਸਲਾਹਕਾਰ ਅਤੇ ਜੀਵਨ ਧਨੇਠਾ ਪਟਿਆਲਾ ਕਾਰਜਕਾਰੀ ਮੈਂਬਰ ਮੌਜੂਦ ਰਹੇ।
ਸਾਡਾ ਜੀ ਅੱਜ ਪੰਜਾਬ ਭਰ ਤੋਂ ਸਹਾਇਕ lineman, lineman, ਅਲੱਗ-ਅਲੱਗ ਹੋਰ ਹੀ ਕੈਟਾਗਰੀਆਂ ਦੇ ਸਾਡੇ ਸਾਥੀ ਅੱਜ ਇੱਥੇ ਸ਼ਾਮਲ ਹੋਏ ਆ, ਮੀਟਿੰਗ ਹੋਈ ਆ। ਤਾਂ ਸਾਰੇ ਸਾਥੀਆਂ ਦੀ ਜਿਹੜੀ ਮੰਗ ਸੀ ਪਹਿਲਾਂ ਤੋਂ ਜਿਹੜੀ ਉੱਠ ਰਹੀ ਸੀ, ਡਿਵੀਜ਼ਨ ਲੈਵਲ ਤੇ ਮੀਟਿੰਗਾਂ ਸਾਡੇ ਸਾਥੀ ਕਰ ਰਹੇ ਸਨ ਕਿ ਨਵੇਂ ਮੁੰਡਿਆਂ ਦੀ ਨਵੀਂ ਜਿਹੜੀ ਆ ਆਪਣੀਆਂ ਜਥੇਬੰਦੀ ਬਣਨੀ ਚਾਹੀਦੀ ਆ। ਅੱਜ ਸਾਡੇ ਸਾਰੇ ਸਾਥੀਆਂ ਨੇ ਅੱਜ ਨਵੀਂ ਜਥੇਬੰਦੀ ਦਾ ਗਠਨ ਕੀਤਾ ਗਾ, ਮੁਲਾਜ਼ਮ ਜੁਆਇੰਟ ਆਰਗੇਨਾਈਜੇਸ਼ਨ ਪੰਜਾਬ, ਤੇ ਸਰਬਸੰਮਤੀ ਨਾਲ ਸਾਡੀ ਜਿਹੜੀ ਜਥੇਬੰਦੀ ਦੀ ਇਹ ਜਿਹੜੀ ਚੋਣ ਕੀਤੀ ਗਈ ਹੈ। ਤਾਂ ਹੁਣ ਅਸੀਂ ਸਾਡੇ ਸਾਥੀਆਂ ਦੇ ਨਾਲ ਬੈਠ ਕੇ ਡਿਸਕਸ ਕਰਾਂਗੇ, ਜਿੰਨੀਆਂ ਸਾਡੀਆਂ ਮੰਗਾਂ ਉਸ ਦੇ ਮੁਤਾਬਕ ਅਸੀਂ ਆਪਣਾ ਜਿਹੜਾ ਸੰਘਰਸ਼ ਆ ਜਿਹੜਾ ਉਹ ਉਲੀਕਾਂਗੇ। ਮੁੱਖ ਤੌਰ ਤੇ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਗਾ, ਮੇਨ ਤਾਂ ਸਾਡੇ lineman ਆ ਜਿਹੜੇ ਭਰਤੀ ਹੋਣ ਵਾਲੇ ਰਹਿੰਦੇ ਆਗਾ, CRA 295/19 ਆ, ਉਹਦੇ ਵਿੱਚ ਸਾਡੇ ਸਾਥੀ ਲਗਭਗ 1100 ਦੇ ਲਗਭਗ ਸਾਡੇ ਸਾਥੀ। ਅਸੀਂ ਕਹਿੰਦੇ ਹਾਂ ਕਿ ਪਹਿਲਾਂ ਵਾਲੇ CRA ਦੇ ਵਿੱਚ ਹੀ ਵਾਧਾ ਕਰਕੇ ਪੋਸਟਾਂ ਦਾ, ਤੇ ਜਿੰਨੇ ਰਹਿੰਦੇ ਮੁੰਡੇ lineman ਆ ਬੇਰੁਜ਼ਗਾਰ ਆ, ਉਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਭਰਤੀ ਕੀਤਾ ਜਾਵੇ। ਫਿਰ ਜਿਹੜੇ ਸਾਡੇ 299/16 ਜਿਹੜਾ 2800 ਦਾ ਇਸ਼ਤਿਹਾਰ ਸੀਗਾ, ਸਰਕਾਰ ਨੇ ਭਰਤੀ ਕੀਤੇ ਸੀਗੇ ਸਹਾਇਕ lineman, ਉਹਨਾਂ ਦਾ 3 ਸਾਲ ਪੂਰੇ ਹੋ ਚੁੱਕੇ ਆ। ਸਾਡੀ ਮੰਗ ਆ ਕਿ ਉਹਨਾਂ ਨੂੰ lineman ਬਣਾਇਆ ਜਾਵੇ। ਤਾਂ ਜਿਹੜਾ ਸਾਡਾ ਆਪਣਾ ਪ੍ਰੋਵੀਜ਼ਨਲ ਪੀਰੀਅਡ ਆ ਜਿਹੜਾ ਉਹ ਵੀ ਖਤਮ ਕੀਤਾ ਜਾਵੇ। ਤਾਂ ਜਿਹੜੇ ਪੇ ਬੈਂਡ ਆ, ਪੇ ਕਮਿਸ਼ਨ ਆ, ਉਹ ਵੀ ਲਾਗੂ ਜਿਹੜੇ ਕੀਤੇ ਜਾਣ ਕਿ ਵੱਧ ਤੋਂ ਵੱਧ ਜਿਹੜਾ ਨਵੇਂ ਮੁੰਡਿਆਂ ਨੂੰ ਉਹਦਾ ਫਾਇਦਾ ਹੋਵੇ। ਮੇਨ ਕਾਰਨ ਕੀ ਹੈ ਕਿ 8-8, 9-9 ਹਜ਼ਾਰ ਰੁਪਈਆ ਮੁੰਡਿਆਂ ਦੀਆਂ ਤਨਖਾਹਾਂ, ਇੰਨਾ ਪੈਟਰੋਲ ਮਹਿੰਗਾ ਗਾ, ਇੰਨੀ ਮਹਿੰਗਾਈ ਆ, ਕਿਵੇਂ ਸਾਡੇ ਪਰਿਵਾਰਾਂ ਦਾ ਜਿਹੜਾ ਪਾਲਣ ਪੋਸ਼ਣ ਹੋਊਗਾ? ਇਹੀ ਮੇਨ ਮੰਗਾਂ ਜਿਹੜੀਆਂ ਹੈਗੀਆਂ ਗਾ।
ਪਰ ਕਿਤੇ ਨਾ ਕਿਤੇ ਦਬੀ ਆਵਾਜ਼ 'ਚ ਇਹ ਵੀ ਕਿਹਾ ਜਾਂਦਾ ਵਾ ਕਿ lineman ਇਹ ਵੀ ਕਹਿ ਜਾਂਦੇ ਆ ਕਿ ਸਰਕਾਰ ਸਾਡੀ ਸੁਣਦੀ ਨਹੀਂ, ਅਸੀਂ ਖੰਭਿਆਂ 'ਤੇ ਚੜ੍ਹਦੇ ਹਾਂ, ਸਾਨੂੰ ਉਹਨਾਂ ਅਨਹੋਣੀ ਆਉਂਦੀ ਆ, ਪਰ ਸਾਡਾ ਕੋਈ ਸੁਣਵਾਈ ਨਹੀਂ ਹੁੰਦੀ, ਨਾ ਕੋਈ ਪਿੱਛੇ ਖੜ੍ਹਦਾ ਆ ਕੇ।
ਹਾਂਜੀ, ਇਹ ਤੁਹਾਡੀ ਗੱਲ ਬਿਲਕੁਲ ਸਹੀ ਆ। ਸਾਡੇ 50 ਦੇ ਲਗਭਗ ਵੱਧ ਹੀ ਸਾਡੇ ਸਾਥੀਆਂ ਦੀ ਜਿਹੜੀ ਮੌਤਾਂ ਹੋ ਚੁੱਕੀਆਂ। ਪਹਿਲਾਂ ਤਾਂ ਕੋਈ ਸੇਫਟੀ ਸਾਨੂੰ ਕਿੱਟਾਂ ਨਹੀਂ ਦਿੰਦੇ ਸੀਗੇ, ਬਹੁਤ ਪਰੇਸ਼ਾਨੀਆਂ ਸੀਗੀਆਂ। ਤਾਂ ਹੁਣ ਹੀ ਅਸੀਂ ਐਜੀਟੇਸ਼ਨ ਉਹਦੇ ਵਾਸਤੇ ਵੀ ਮੀਟਿੰਗਾਂ ਕਰਦੇ ਰਹੇ ਹਾਂ ਕਿ ਜਿਹੜੀਆਂ ਸੇਫਟੀ ਜਿਹੜੀਆਂ ਕਿੱਟਾਂ ਦਿੰਦੇ ਰਹੇ ਆ, ਦਿੱਤੀਆਂ ਗੀਆਂ, ਪਰੰਤੂ ਪਹਿਲਾਂ ਤਾਂ ਜਮਾਂ ਹੀ ਨਹੀਂ ਕੁਛ ਵੀ ਦਿੰਦੇ ਸੀਗੇ। ਹੋਰ ਵੀ ਬਹੁਤ ਮੰਗਾਂ ਆਈਆਂ ਅਤੇ ਜਦੋਂ ਕੰਮ ਕਰਦੇ ਹਾਂ ਡਿਊਟੀ 'ਤੇ, ਕਿਉਂਕਿ ਬਿਜਲੀ ਦੇ ਨਾਲ 24 ਘੰਟੇ ਰਿਸਕ ਵਾਲੀ ਜਿਹੜੀ ਜੋਬ ਆ, ਫੌਜੀਆਂ ਨਾਲੋਂ ਵੀ ਸਾਡੀ ਜਿਹੜੀ ਜੋਬ ਆ ਬਿਜਲੀ ਦੀ, ਇਹ ਖਤਰਨਾਕ ਆ। ਬਿਜਲੀ ਦਾ ਤਾਂ ਪਤਾ ਹੀ ਨਹੀਂ ਕਦੋਂ ਕਦੋਂ ਆ ਜਾਣਾ। ਫੌਜੀ ਲੜਾਈ ਲੜੂਗਾ, ਉਹਦੇ ਕੋਲੇ ਬੰਦੂਕ ਹੋਊਗੀ, ਉਹ ਲੜਾਈ ਲੜੂਗਾ, ਮੂਹਰੋਂ ਪਤਾ ਦੁਸ਼ਮਣ ਆਉਂਦਾ, ਉਹਦੇ ਨਾਲ ਲੜਾਈ ਲੜ ਸਕਦਾ ਨਾ। ਇਹਦਾ ਕਰੰਟ ਹੈਗਾ ਤਾਂ ਪਤਾ ਹੀ ਨਹੀਂ ਲੱਗਦਾ, ਉਦੋਂ ਹੀ ਪਤਾ ਲੱਗਦਾ ਜਦੋਂ ਸਾਡਾ ਸਾਥੀ ਨੂੰ ਕਰੰਟ ਲੱਗ ਜਾਂਦਾ ਤਾਂ ਉਹਦੀ ਮੌਤ ਹੋ ਜਾਂਦੀ ਹੈ ਥੱਲੇ ਜਦੋਂ ਡਿੱਗਦਾ ਗਾ, ਜਾਂ ਕਿਸੇ ਦੀ ਲੱਤ ਟੁੱਟ ਜਾਂਦੀ ਹੈ, ਬਾਂਹ ਟੁੱਟ ਜਾਂਦੀ ਹੈ। ਜਿਹੜਾ ਜਦੋਂ ਕਰੰਟ ਲੱਗਦਾ, ਖੂਨ ਹੈ ਜਿਹੜਾ ਪਾਣੀ ਬਣ ਜਾਂਦਾ, ਹਸਪਤਾਲ ਤੱਕ ਵੀ ਨਹੀਂ ਸਾਡੇ ਸਾਥੀ ਜਾਂਦੇ ਗੇ।
ਤੇ ਹੁਣ ਕੀ ਡਿਮਾਂਡ ਕਰਦੇ ਪੰਜਾਬ ਸਰਕਾਰ ਤੋਂ ਤੁਸੀਂ?
ਪੰਜਾਬ ਸਰਕਾਰ ਤੋਂ ਡਿਮਾਂਡ ਕਰਦੇ ਹਾਂ, ਇੱਕ ਤਾਂ ਸਾਡੀਆਂ ਜਿਹੜੀਆਂ ਮੰਗਾਂ ਇਹ ਪਹਿਲ ਦੇ ਆਧਾਰ 'ਤੇ ਹੱਲ ਹੋਣ। ਦੂਜਾ ਜਿਹੜਾ ਸਾਡੇ ਸਾਥੀ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਅਤੇ ਜਿਹੜੇ ਸਾਡੇ ਕਰੰਟ ਲੱਗ ਕੇ ਜਿਹੜੇ ਸਾਡਾ ਸਾਥੀ ਆ, ਅਸੀਂ ਤਾਂ ਸ਼ਹੀਦ ਹੀ ਮੰਨਦੇ ਹਾਂ ਉਹਨੂੰ, ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਅਸੀਂ ਪਹਿਲਾਂ ਤੋਂ ਹੀ ਮੰਗ ਰੱਖਦੇ ਆ ਰਹੇ ਹਾਂ ਇਹ, ਅਤੇ ਉਹ ਸਾਡੀ ਮੰਗ ਜਿਹੜੀ ਪੂਰੀ ਨਹੀਂ ਹੋਈ ਸੀਗੀ। ਅਤੇ ਇਸ ਕਰਕੇ ਜਿਹੜੀਆਂ ਹੋਰ ਵੀ ਬਹੁਤ ਮੰਗਾਂ ਆਈਆਂ ਜਿਹੜੀਆਂ ਥੱਲੇ ਗਰਾਊਂਡ ਲੈਵਲ 'ਤੇ ਪਈਆਂ, ਜਿਵੇਂ ਸਾਡੇ 81/13 ਵਾਲੇ ਸਾਡੇ ਸਾਥੀ ਆ, 267/11 ਵਾਲੇ ਸਾਥੀ ਆ, ਅਤੇ ਉਹਨਾਂ ਦੀਆਂ ਬਹੁਤ ਮੰਗਾਂ ਆਈਆਂ। ਅਤੇ ਜਿਹੜੀਆਂ ਮੰਗਾਂ ਜਿਹੜੀਆਂ ਅਸੀਂ ਮੰਗ ਪੱਤਰ ਹੁਣ ਤਿਆਰ ਕਰਾਂਗੇ ਸਾਡੇ ਸਾਰੇ ਸਾਥੀਆਂ ਦੀਆਂ, ਹੋਰ ਵੀ LDC, UDC ਜਿੰਨੇ ਵੀ ਸਾਡੇ ਮੁਲਾਜ਼ਮ ਆ, ਅਤੇ ਅਸੀਂ ਇੱਕ ਸਾਂਝਾ ਮੰਗ ਪੱਤਰ ਬਣਾ ਕੇ ਉਹਦੇ 'ਤੇ ਲੜਾਈ ਲੜਾਂਗੇ ਸਾਡੇ ਸਾਰੇ ਮੁਲਾਜ਼ਮ ਇਕੱਠੇ ਹੋ ਕੇ।
ਜਿੱਦਾਂ ਦੇਖਿਆ ਜਾਵੇ 2022 ਦੀ ਚੋਣਾਂ ਨਜ਼ਦੀਕ ਹੈ, ਜੇ ਪੰਜਾਬ ਸਰਕਾਰ ਤੁਹਾਡੀ ਮੰਗਾਂ ਨਹੀਂ ਮੰਨਦੀ ਤਾਂ ਤੁਹਾਡਾ ਕੀ ਰੁਖ ਹੋਊਗਾ?
ਦੇਖੋ ਜੀ, ਮੰਗਾਂ ਤਾਂ ਸਰਕਾਰ ਨੂੰ ਸਾਡੀਆਂ ਸਾਰੀਆਂ ਜਾਇਜ਼ ਆ, ਮੰਗਣੀਆਂ ਚਾਹੀਦੀਆਂ। ਅਤੇ ਹੁਣ ਇਲੈਕਸ਼ਨ ਤਾਂ ਆ ਰਿਹਾ ਗਾ, ਸਾਨੂੰ ਤਾਂ ਇਹੀ ਆ, ਅਸੀਂ ਇਹ ਸੰਘਰਸ਼ ਆਪਦਾ ਕਰਾਂਗੇ ਹੁਣ, ਅਤੇ ਨਹੀਂ ਨਾ ਮੰਗਾਂ ਮੰਨਣਗੇ, ਅਸੀਂ ਫਿਰ ਇਲੈਕਸ਼ਨਾਂ 'ਚ ਬਾਈਕਾਟ ਕਰਾਂਗੇ, ਹੋਰ ਕੀ ਕਰਾਂਗੇ ਇਹਨਾਂ ਦਾ।
Ludhiana ਤੋਂ ਅਭਿਸ਼ੇਕ ਜਲੋਟਾ ਦੀ report, SMZ news.
For latest updates, like and follow our Facebook page SMZ News and don't forget to subscribe our YouTube channel and press the bell icon.